ਇੱਕ ਬਾਬਾ ਮਹਾਂਪੁਰਸ਼ ਬਾਬਾ ਈਸ਼ਰ ਸਿੰਘ ਜੀ ਨਾਨਕ ਸਿੰਘ ਕਲੇਰਾਂ ਵਾਲੇ ਹੋਏ ਨੇ। ਉਹਨਾਂ ਦੇ ਚਰਨਾਂ ਵਿੱਚ ਕਹਿੰਦੇ ਇੱਕ ਸੁਦਾਗਰ ਸੀ, ਸੋਨੇ ਦਾ ਵਪਾਰੀ, ਬਹੁਤ ਵੱਡਾ ਵਪਾਰੀ ਸੀ, ਬੜਾ ਅਮੀਰ ਬੰਦਾ ਸੀ। ਕਹਿੰਦੇ ਮਹਾਂਪੁਰਸ਼ਾਂ ਦੇ ਚਰਨਾਂ ਵਿੱਚ ਆਇਆ, ਸੇਵਾ ਕਰਦਾ ਰਿਹਾ। ਲੰਗਰਾਂ ਦੇ ਵਿੱਚ ਸੇਵਾ ਕਰਨੀ, ਲੰਗਰ ਵਰਤਾਉਣ ਦੀ, ਬਣਾਉਣ ਦੀ ਬੜੀ ਸੇਵਾ ਕਰਦਾ ਰਿਹਾ। ਹੁਣ ਮਹਾਂਪੁਰਸ਼ ਜਾਣੀ ਜਾਣ ਸਨ ਬਾਬਾ ਈਸ਼ਰ ਸਿੰਘ ਜੀ। ਜਦੋਂ ਮਹਾਂਪੁਰਸ਼ਾਂ ਦੇ ਚਰਨਾਂ ਦੇ ਵਿੱਚ ਆਇਆ, ਕਹਿੰਦੇ ਸੇਵਾ ਕਰਦਾ ਰਿਹਾ। ਮਹਾਂਪੁਰਸ਼ਾਂ ਨੇ ਉਹਨੂੰ ਵੇਖਿਆ ਸੇਵਾ ਕਰਦੇ ਨੂੰ। ਕਦੇ ਮਹਾਂਪੁਰਸ਼ ਕਹਿੰਦੇ ਭਾਈ ਕੀ ਚਾਹੁੰਨਾਗਾ, ਕੀ ਮੰਗਣਾਗਾ, ਸੇਵਾ ਬਹੁਤ ਕਰਦਾ ਤੂੰ, ਤੇਰੀ ਸੇਵਾ ਗੁਰੂ ਨਾਨਕ ਪਾਤਸ਼ਾਹ ਦੇ ਘਰ ਦੇ ਵਿੱਚ ਪ੍ਰਵਾਨ ਆ। ਜਦੋਂ ਮਹਾਂਪੁਰਸ਼ਾਂ ਦੇ ਚਰਨਾਂ ਦੇ ਵਿੱਚ ਆ ਕੇ ਕਹਿੰਦੇ ਉਹਨੇ ਨਮਸਕਾਰ ਕੀਤੀ, ਉਹ ਕਹਿੰਦਾ ਜੀ ਮੇਰੇ ਵਰਗਾ ਅਮੀਰ ਵੀ ਕੋਈ ਨਹੀਂ ਤੇ ਮੇਰੇ ਵਰਗਾ ਗਰੀਬ ਵੀ ਕੋਈ ਨਹੀਂ। ਮਹਾਂਪੁਰਸ਼ਾਂ ਨੂੰ ਕਹਿਣ ਲੱਗਾ, ਮੇਰੇ ਵਰਗਾ ਅਮੀਰ ਬੰਦਾ ਵੀ ਦੁਨੀਆ ਵਿੱਚ ਕੋਈ ਨਹੀਂ ਤੇ ਮੇਰੇ ਵਰਗਾ ਗਰੀਬ ਵੀ ਕੋਈ ਨਹੀਂ। ਮਹਾਂਪੁਰਸ਼ ਕਹਿਣ ਲੱਗੇ ਕਿਵੇਂ, ਤੇਰੇ ਵਰਗਾ ਅਮੀਰ ਵੀ ਕੋਈ ਨਹੀਂ ਤੇ ਗਰੀਬ ਵੀ ਕੋਈ ਨਹੀਂ? ਕਹਿੰਦੇ ਕੀ ਗੱਲ ਹੋ ਗਈ ਭਾਈ? ਅੱਖਾਂ ਦੇ ਵਿੱਚ ਵੈਰਾਗ ਵੀ ਹੈ। ਜਦੋਂ ਮਹਾਂਪੁਰਸ਼ਾਂ ਨੇ ਕੋਲੇ ਬਿਠਾ ਕੇ ਪੁੱਛਿਆ ਉਹਨੂੰ ਵੀ ਤੇਰੇ ਵਰਗਾ ਅਮੀਰ ਵੀ ਕੋਈ ਨਹੀਂ ਤੇ ਤੇਰੇ ਵਰਗਾ ਗਰੀਬ ਵੀ ਕੋਈ ਨਹੀਂ। ਕਹਿੰਦੇ ਕੀ ਕੰਮ ਕਰਦਾ? ਹੱਥ ਜੋੜ ਕੇ ਕਹਿਣ ਲੱਗਿਆ, ਮਹਾਂਪੁਰਸ਼ੋ ਮੇਰਾ ਬਿਜ਼ਨਸ ਬਹੁਤ ਵੱਡਾ ਹੈਗਾ, ਮੈਂ ਸੋਨੇ ਦਾ ਵਪਾਰੀ ਹਾਂ, ਮੈਂ ਸੋਨੇ ਦਾ ਵਪਾਰ ਕਰਦਾ, ਬਾਹਰ ਜਾਣਾ ਵਿਦੇਸ਼ਾਂ ਦੇ ਵਿੱਚੋਂ, ਉੱਧਰੋਂ ਸੋਨਾ ਖਰੀਦ ਕੇ ਲੈ ਕੇ ਆਉਣਾ ਤੇ ਇੱਧਰ ਆ ਕੇ ਉਹਨੂੰ ਵੇਚ ਦਾਂਗਾ ਮਹਿੰਗੇ ਭਾਅ। ਅੱਛਾ, ਮੇਰੇ ਵਰਗਾ ਗਰੀਬ ਵੀ ਕੋਈ ਨਹੀਂ ਤੇ ਮੇਰੇ ਵਰਗਾ ਅਮੀਰ ਵੀ ਕੋਈ ਨਹੀਂ, ਤੇ ਮੈਂ ਇੱਕ ਵਾਰੀ ਸਿਉਨਾ ਕਹਿੰਦਾ ਆਪਣੇ ਘਰ ਵਾਲੀ ਨੂੰ ਲੈ ਕੇ ਆਇਆ ਤੇ ਉਹਨੂੰ ਮੈਂ ਫੜਾ ਦਿੱਤਾ ਵੀ ਸਾਂਭ ਦੀਂ ਭਾਗ ਬੰਨੇ। ਕਈ ਲੱਖਾਂ ਦਾ ਸਿਉਨਾ ਨੂੰ ਮੈਂ ਸਮਾ ਦਿੱਤਾ ਤੇ ਮੈਂ ਬਾਹਰ ਚਲਿਆ ਗਿਆ। ਜਦੋਂ ਨੂੰ ਮੈਂ ਦੁਬਾਰੇ ਵਾਪਸ ਮੁੜ ਕੇ ਆਇਆ ਵਪਾਰ ਕਰਕੇ, ਇੰਨੇ ਨੂੰ ਉਹਦੀ ਮੌਤ ਹੋ ਗਈ, ਉਹ ਦੁਨੀਆ ਤੋਂ ਚਲੀ ਗਈ। ਉਹ ਦੁਨੀਆ ਤੋਂ, ਸੰਸਾਰ ਤੋਂ ਚਲੀ ਗਈ। ਪਰ ਇਸ ਕਰਕੇ ਜਿਹੜਾ ਉਹਨੂੰ ਮੈਂ ਸੋਨਾ ਇੰਨਾ ਕੀਮਤੀ ਦਿੱਤਾ ਸੀ, ਉਹ ਪਤਾ ਨਹੀਂ ਕਿਹੜੀ ਜਗ੍ਹਾ ਤੇ ਉਹਨੂੰ ਲੁਕੋਇਆ, ਕਿੱਥੇ ਰੱਖਿਆ, ਉਹ ਮੈਨੂੰ ਪਤਾ ਨਹੀਂ। ਜੇ ਕਿਤੇ ਮੈਨੂੰ ਪਤਾ ਲੱਗ ਜੇ ਵੀ ਕਿੱਥੇ ਪਿਆ, ਕਿੱਥੇ ਲੁਕੋਇਆ ਗਾ, ਉਹ ਮਿਲ ਗਿਆ, ਮੇਰੇ ਹੱਥ ਲੱਗ ਗਿਆ, ਤੇ ਮੇਰੇ ਵਰਗਾ ਤਾਂ ਅਮੀਰ ਵੀ ਦੁਨੀਆ ਵਿੱਚ ਕੋਈ ਨਹੀਂ। ਕਿ ਸਿਉਨਾ ਬੜਾ ਮਹਿੰਗਾ ਗਾ, ਬੜਾ ਕੀਮਤੀ ਆ। ਪਰ ਜੇ ਕਿਤੇ ਮਹਾਂਪੁਰਸ਼ ਹੱਥ ਨਾ ਲੱਗਿਆ ਤੇ ਮੇਰੇ ਵਰਗਾ ਦੁਨੀਆ ਵਿੱਚ ਕੰਗਾਲ ਵੀ ਕੋਈ ਨਹੀਂ। ਤੁਸੀਂ ਕਿਰਪਾ ਕਰੋ, ਰਹਿਮਤ ਕਰੋ ਮੇਰੇ ਤੇ, ਮੈਨੂੰ ਉਹ ਸਿਉਨਾ ਉਹ ਮਿਲ ਜੇ, ਮੈਨੂੰ ਦੱਸਣਾ ਕਰੋ ਕਿੱਥੇ ਪਿਆ ਗਾ, ਪਤਾ ਲੱਗ ਸਕਦਾ? ਮਹਾਂਪੁਰਸ਼ਾਂ ਨੂੰ ਕਹਿਣ ਲੱਗਿਆ, ਜੇ ਕਿਤੇ ਇਹ ਗੱਲ ਦਾ, ਇਹ ਚੀਜ਼ ਦਾ, ਵਸਤੂ ਦਾ ਮੈਨੂੰ ਪਤਾ ਲੱਗ ਜੇ ਕਿੱਥੇ ਪਈ ਆ, ਮਹਾਂਪੁਰਸ਼ ਮੇਰੇ ਵਰਗਾ ਅਮੀਰ ਵੀ ਕੋਈ ਨਹੀਂ ਫਿਰ। ਮਹਾਂਪੁਰਸ਼ ਕਹਿਣ ਲੱਗੇ, ਭਾਈ ਤੂੰ ਸੇਵਾ ਬਹੁਤ ਕੀਤੀ ਆ ਗੁਰੂ ਨਾਨਕ ਪਾਤਸ਼ਾਹ ਦੇ ਘਰ ਵਿੱਚ, ਬੜੀ ਸੇਵਾ ਕਰਦਾ ਗਾ, ਪਤਾ ਤਾਂ ਲੱਗ ਸਕਦਾ। ਉਹ ਕਹਿੰਦੇ, ਜੀ ਕਿਵੇਂ ਪਤਾ ਲੱਗੇਗਾ, ਦੱਸੋ ਫਿਰ। ਕਹਿੰਦੇ, ਇੱਦਾਂ ਕਰੀਂ, ਰਾਤ ਨੂੰ ਉੱਠੀਂ 12 ਵਜੇ, 12 ਵਜੇ ਉੱਠ ਕੇ ਰਾਤ ਨੂੰ ਤੂੰ ਸੁਨਸਾਨ ਘਾਟ ਦੇ ਵਿੱਚ ਚਲੇ ਜਾਵੀਂ। ਕਹਿੰਦੇ, ਅੱਛਾ। ਕਹਿੰਦੇ, ਉੱਥੇ ਚਲਿਆ ਜਾਵੀਂ, ਤੇਰੀ ਘਰ ਵਾਲੀ ਦੀ ਆਤਮਾ ਆਵੇਗੀ, ਉਹ ਤੈਨੂੰ ਸਭ ਕੁਝ ਦੱਸ ਦੇਗੀ। ਕਹਿੰਦਾ, ਮਹਾਂਪੁਰਸ਼ੋ ਇਹ ਦੱਸੋ, ਜਿਹੜਾ ਦੁਨੀਆ ਤੋਂ ਇੱਕ ਵਾਰੀ ਚਲਿਆ ਗਿਆ, ਉਹ ਮੁੜ ਕੇ ਤਾਂ ਆਉਂਦਾ ਨਹੀਂ। ਕਹਿੰਦਾ ਵੀ ਇਹ ਤਾਂ ਸੱਚ ਆ ਵੀ ਜਿਹੜਾ ਵੀ ਚਲਿਆ ਗਿਆ, ਮਹਾਂਪੁਰਸ਼ ਕਹਿੰਦੇ ਆਉਂਦਾ ਨਹੀਂ, ਪਰ ਉਹਦੀ ਆਤਮਾ ਤਾਂ ਆਵੇਗੀ, ਉਹ ਤੈਨੂੰ ਦੱਸੇਗੀ ਤੈਂ ਸੇਵਾ ਕੀਤੀ ਆ ਗੁਰੂ ਨਾਨਕ ਪਾਤਸ਼ਾਹ ਦੇ ਘਰ ਦੇ ਵਿੱਚ। ਉਹਦੀ ਆਤਮਾ ਬੋਲੇਗੀ, ਤੈਨੂੰ ਦੱਸੇਗੀ ਆ ਕੇ, ਤੂੰ ਜਾਈਂ ਤਾਂ ਸਹੀ। ਹੁਣ ਕਿਹੜੇ 12? ਕਹਿੰਦੇ ਪਹਿਲੀ ਤਕਰੀਬਨ 10 ਵਜੇ ਤੋਂ ਪਹਿਲਾਂ ਕਹਿੰਦੇ ਜਾ ਕੇ ਉਹ ਤਾਂ ਸੁਨਸਾਨ ਘਾਟ ਦੇ ਵਿੱਚ ਬੈਠ ਗਿਆ ਵੀ ਕਦੋਂ ਆਵੇ ਤੇ ਕਦੋਂ ਮੈਨੂੰ ਦੱਸੇ। ਜਿਹੜੇ ਕਹਿੰਦੇ ਮਹਾਂਪੁਰਸ਼ਾਂ ਨੇ ਟਾਈਮ ਦਿੱਤਾ ਸੀ, ਉਹੀ ਟਾਈਮ ਕਹਿੰਦੇ ਜਦੋਂ ਪਹੁੰਚੀ, ਉਹਦੀ ਆਤਮਾ ਨੇ ਆਵਾਜ਼ ਮਾਰੀ।
ਕਹਿੰਦੇ ਤੂੰ ਮੇਰੇ ਵੱਲ ਵੇਖ, ਮੈਂ ਜ਼ਿੰਦਗੀ ਵਿੱਚ ਚੰਗਾ ਕੰਮ ਨਹੀਂ ਕੀਤਾ ਕੋਈ। ਉਹਦੀ ਆਤਮਾ ਕਹਿੰਦੀ ਆ, ਮੈਂ ਜ਼ਿੰਦਗੀ ਦੇ ਵਿੱਚ, ਦੁਨੀਆ ਵਿੱਚ, ਸੰਸਾਰ ਵਿੱਚ ਮੈਨੂੰ ਮਨੁੱਖਾ ਸਰੀਰ ਤਾਂ ਮਿਲ ਗਿਆ ਸੀ, ਪਰ ਮੈਂ ਸੇਵਾ, ਭਗਤੀ, ਬੰਦਗੀ, ਚੰਗੇ ਕਰਮ ਨਹੀਂ ਕੀਤੇ। ਅੱਜ ਮੇਰੀ ਆਤਮਾ ਭਟਕਦੀ ਫਿਰਦੀ ਹੈ, ਮੈਂ ਬੜਾ ਦੁਖੀ ਹਾਂ ਜੀ। ਪਰ ਤੇਰੇ ਕੋਲ ਸਮਾਂ ਹੈ, ਜਿਹੜੇ ਮਹਾਂਪੁਰਸ਼ਾਂ ਦੇ ਚਰਨਾਂ ਵਿੱਚ ਸੇਵਾ ਕਰਦਾ ਕਰਨਾ, ਉਹਨਾਂ ਦੇ ਚਰਨ ਫੜ ਲਾ, ਸੇਵਾ ਕਰਿਆ ਕਰ। ਉਹਨਾਂ ਮਹਾਂਪੁਰਸ਼ਾਂ ਦੇ ਚਰਨਾਂ ਦੇ ਵਿੱਚ ਰਹਿ ਕੇ ਉਹ ਤੂੰ ਤਾਂ ਕੁਝ ਨਾ ਕੁਝ ਖੱਟ ਲਾ। ਤੂੰ ਵੀ ਮਾਇਆ ਦੇ ਪਿੱਛੇ, ਪਦਾਰਥਾਂ ਦੇ ਪਿੱਛੇ ਦੌੜਦਾ ਫਿਰਦਾ, ਇਹ ਮਾਇਆ ਕੰਮ ਨਹੀਂ ਆਉਂਦੀ। ਉਹ ਕਹਿੰਦਾ ਇਹ ਤਾਂ ਮੈਨੂੰ ਵੀ ਪਤਾ ਵੀ ਆਉਂਦੀ ਨਹੀਂ ਕੰਮ, ਪਰ ਛੱਡਦਾ ਨਹੀਂ। ਜਿਹੜੀ ਮਾਇਆ ਦੇ ਪਿੱਛੇ ਦੌੜਦਾ ਫਿਰਦਾ, ਪਦਾਰਥਾਂ ਪਿੱਛੇ, ਇਹ ਕੰਮ ਨਹੀਂ ਆਉਂਦੀ, ਇਹ ਯਾਦ ਰੱਖੀਂ। ਤੇ ਮੈਨੂੰ ਪੁੱਛ ਕੇ ਵੇਖ ਮੈਂ ਕਿੰਨੀ ਔਖੀ ਆ, ਮੇਰੀ ਆਤਮਾ ਭਟਕਦੀ ਫਿਰਦੀ ਆ। ਤੂੰ ਮਹਾਂਪੁਰਸ਼ਾਂ ਦੇ ਚਰਨਾਂ ਵਿੱਚ ਰਹਿ ਕੇ ਸੇਵਾ ਕਰਿਆ ਕਰ, ਗੁਰੂ ਗ੍ਰੰਥ ਸਾਹਿਬ ਦੇ ਚਰਨਾਂ ਦੇ ਵਿੱਚ ਰਹਿ ਕੇ ਸੇਵਾ ਕਰੀਂ, ਉੱਥੇ ਰਹਿ ਕੇ ਸੇਵਾ ਕਰਕੇ ਤੇਰਾ ਪਾਰ ਉਤਾਰਾ ਹੋ ਜਾਏਗਾ, ਤੇ ਨਹੀਂ ਮੇਰੇ ਵਾਂਗੂ ਤੇਰੀ ਆਤਮਾ ਭਟਕਦੀ ਫਿਰੇਗੀ, ਤੈਨੂੰ ਕੁਛ ਨਹੀਂ ਕਿਤੇ ਕੋ ਮਿਲਣਾ। ਉਹ ਕਹਿੰਦਾ ਵੀ ਉਹ ਤਾਂ ਗੱਲ ਠੀਕ ਆ, ਪਰ ਜਿਹੜੀ ਮੈਂ ਗੱਲ ਵਾਸਤੇ, ਜੋ ਮੈਂ ਚੀਜ਼ ਲੈਣ ਵਾਸਤੇ ਆਇਆ ਤੇ ਵੀ ਦੱਸਣਾ ਕਰ। ਉਹਦੀ ਆਤਮਾ ਨੇ ਕਹਿੰਦੇ ਦੱਸੀ ਜਦੋਂ ਵੀ ਫਲਾਣੀ ਜਗ੍ਹਾ ਤੇ ਪਈ ਆ, ਪਰ ਉੱਥੋਂ ਉਹਨੂੰ ਗਿਆਨ ਹੋ ਗਿਆ, ਮਨਾ ਤੂੰ ਕਿਹੜੀ ਮਾਇਆ ਦੀ, ਕਿਹੜੇ ਸੋਨੇ ਦੀ ਗੱਲ ਕਰਦਾ ਫਿਰਦਾ? ਤੂੰ ਧੰਨ ਗੁਰੂ ਗ੍ਰੰਥ ਸਾਹਿਬ ਦੇ ਬਾਣੀ ਦੇ ਲੜ ਲੱਗ ਕੇ, ਸੱਚੇ ਪਾਤਸ਼ਾਹ ਜੀ ਦੇ ਚਰਨਾਂ ਦੇ ਨਾਲ ਜੁੜ ਕੇ ਇਹ ਜੀਵਨ ਨੂੰ ਸਫਲਾ ਕਰ ਲਾ। ਇਹ ਸਮਾਂ ਬੜਾ ਕੀਮਤੀ ਮਿਲਦਾ ਨਹੀਂ, ਕਿਉਂ ਮਾਨਸ ਜਨਮ ਦੁਰਲੰਭ ਹੈ, ਇਹ ਬੜਾ ਕੀਮਤੀ ਆ, ਬੜਾ ਦੁਰਲੰਭ ਆ। ਜਿਉ ਬਨ ਫਲ ਪਾ ਕੇ ਭੋਇ ਗਿਰੇ, ਬਹੁਰ ਨਾ ਲਾਗੈ ਡਾਰ। ਦਰਖਤ ਦੇ ਲਾ ਲਓ ਕਹਿੰਦੇ ਇੱਕ ਵਾਰੀ ਕਨਾ ਪੱਤਾ ਕੋਈ ਟਾਹਣੀ ਟੁੱਟ ਜੇ ਕਨਾ, ਜਿੰਨਾ ਮਰਜ਼ੀ ਯਤਨ ਕਰ ਲਏ ਪਿਆਰੋ, ਮੁੜ ਕੇ ਉਹ ਨਾਲ ਨਹੀਂ ਜੁੜਦੀ। ਇਸੇ ਤਰ੍ਹਾਂ ਜ਼ਿੰਦਗੀ ਹੈ ਕਿ ਇਹ ਸਵਾਸ ਨੇ, ਇੱਕ ਵਾਰੀ ਚਲੇ ਗਏ, ਮੁੜ ਕੇ ਨਹੀਂ ਮਿਲਦੇ। ਇਹ ਸਮਾਂ ਨਹੀਂ ਮਿਲਣਾ। ਸਮਾਂ ਤੈਨੂੰ ਮਿਲਿਆ ਚਾਹੇ ਦੀ ਮਾੜੇ ਕੰਮਾਂ ਦੇ ਵਿੱਚ ਰਹਿ ਕੇ ਇਹਨੂੰ ਗਵਾ ਲਾ, ਚਾਹੇ ਦੀ ਚੰਗੇ ਕਰਮ ਕਰ ਲਾ, ਸਮਾਂ ਤੇਰੇ ਹੱਥ ਵਿੱਚ ਆ ਹੁਣ, ਇਹ ਯਾਦ ਰੱਖੀਂ, ਇਹ ਤੂੰ ਵੇਖਣਾ ਗਾ।
ਬਸ ਉਹਨੂੰ ਗਿਆਨ ਹੋ ਗਿਆ ਪਿਆਰਿਓ। ਉਹ ਕਿਹੜੇ ਸਿਉਨੇ ਦੀ ਗੱਲ ਕਰਦਾ, ਛੱਡ ਦੇ, ਮਹਾਪੁਰਸ਼ਾਂ ਦੇ ਚਰਨਾਂ ਨਾਲ ਜੁੜ ਕੇ ਕੁਝ ਨਾ ਕੁਝ ਲਾਹਾ ਲੈ ਲਾ। ਮਹਾਂਪੁਰਸ਼ਾਂ ਦੇ ਚਰਨਾਂ 'ਚ ਢਹਿ ਪਿਆ। ਸੱਚੇ ਪਾਤਸ਼ਾਹ, ਧੰਨ ਗੁਰੂ ਗ੍ਰੰਥ ਸਾਹਿਬ ਦੇ ਚਰਨਾਂ ਦੇ ਵਿੱਚ ਆ ਕੇ ਬੇਨਤੀ ਕੀਤੀ, ਸੱਚੇ ਪਾਤਸ਼ਾਹ ਜੀ ਕਿਰਪਾ ਕਰਦੇ ਹੋ, ਮੇਰੇ ਤੇ ਰਹਿਮਤ ਕਰਦੇ ਹੋ, ਮੈਂ ਸਦਾ ਹੀ ਤੁਹਾਡੇ ਚਰਨਾਂ ਦੇ ਨਾਲ ਜੁੜਿਆ ਰਹਾਂ, ਮੈਂ ਬਾਣੀ ਨਾਲ ਜੁੜਿਆ ਰਹਾਂ। ਬਸ ਮਹਾਂਪੁਰਸ਼ਾਂ ਨੇ ਐਸਾ ਗਿਆਨ ਦਿੱਤਾ ਪਿਆਰਿਓ, ਐਸਾ ਗਿਆਨ, ਐਸਾ ਬਾਣੀ ਦੇ ਨਾਲ ਜੁੜ ਗਿਆ। ਉਹ ਮਾੜੀ ਸੰਗਤ ਛੱਡ ਕੇ ਮਹਾਂਪੁਰਸ਼ਾਂ ਦੀ ਸੰਗਤ ਕਰਕੇ ਧੰਨ ਗੁਰੂ ਗ੍ਰੰਥ ਸਾਹਿਬ ਦੇ ਚਰਨਾਂ ਦੇ ਨਾਲ ਲੱਗ ਕੇ ਉਹ ਆਪ ਵੀ ਤਰ ਗਿਆ ਤੇ ਆਪਣੀ ਘਰ ਵਾਲੀ ਜਿਹੜੀ ਆਤਮਾ ਭਟਕਦੀ ਫਿਰਦੀ ਸੀ ਉਹਨੂੰ ਵੀ ਤਾਰ ਦਿੱਤਾ। ਕਿਉਂ? ਬਾਣੀ ਕਹਿੰਦੀ ਆਪ ਤਰੈ ਸਗਲੇ ਕੁਲ ਤਾਰੇ, ਹਰ ਦਰਗਹਿ ਪਤ ਸਿਉ ਜਾਏਗਾ। ਜਿਹੜਾ ਸੱਚੇ ਪਾਤਸ਼ਾਹ ਜੀ ਦੇ ਚਰਨਾਂ ਦੇ ਵਿੱਚ ਰਹਿ ਕੇ ਪਿਆਰਿਓ ਆਪ ਤਰਦਾ, ਕਹਿੰਦਾ ਹੋਰਾਂ ਨੂੰ ਉਹਨਾਂ ਦੀਆਂ ਕੁਲਾਂ ਵੀ ਤਾਰ ਕੇ ਲੈ ਜਾਂਦਾ ਹੋਰਾਂ ਦੀਆਂ, ਨਾਨਕੇ ਦਾਦਕੇ। ਪਰ ਯਾਦ ਰੱਖੀ, ਅੰਦਰੋਂ ਬਾਣੀ ਨਾਲ ਜੁੜੀ, ਜਦੋਂ ਵੀ ਆ ਕੇ ਸੇਵਾ ਕਰਦਾ, ਬਾਣੀ ਪੜ੍ਹਦਾ, ਕਿਸੇ ਮਨੋਰਥ ਲਈ ਨਾ ਪੜ੍ਹੀ ਵੀ ਮੈਨੂੰ ਆਹ ਚਾਹੀਦਾ, ਮੈਨੂੰ ਆਹ ਚਾਹੀਦਾ, ਦੁਨੀਆ ਦੇ ਪਦਾਰਥ ਚਾਹੀਦੇ ਨੇ। ਪਾਤਸ਼ਾਹ ਜੀ ਕਹਿੰਦੇ ਨੇ ਛੱਡ ਦੇ, ਇਹ ਮਨੋਰਥਾਂ ਲਈ ਨਾ ਪੜ੍ਹੀ। ਜਦੋਂ ਪੜ੍ਹਦਾ ਸੱਚੇ ਪਾਤਸ਼ਾਹ ਦੀ ਅੰਦਰੋਂ ਪ੍ਰੇਮ ਨਾਲ ਪੜ੍ਹੀ ਵੀ ਮਹਾਰਾਜ ਕਿਰਪਾ ਕਰ ਦਿਓ ਮੈਨੂੰ ਮਾਇਆ ਪਦਾਰਥਾਂ ਦੀ।